ਹੈਲੋ ਦੋਸਤੋ, ਆਹ ਕਬੂਤਰ ਹੈ ਤੇ ਤੁਸੀਂ ਆਪ ਦੱਸੋ ਯਾਰ ਵੀਰੇ, ਇਹਨੂੰ ਹੋਇਆ ਕੀ ਹੈ ਯਾਰ? ਇਹਦਾ ਗਲਾ ਫੁੜਕੀ ਜਾਂਦਾ, ਉੱਡਿਆ ਤੋਂ ਜਾਂਦਾ ਨਹੀਂ, ਡਰਦਾ ਵੀ ਪੂਰਾ। ਤੇ ਉਹ ਬੈਠੀ ਆ kabutari ਤਾਂ। ਤੇ ਮੈਨੂੰ ਐਂ ਆ, ਜੇ ਇੱਥੇ ਰਹਿ ਗਿਆ ਮਰ ਜੂ, ਕਿਉਂ ਅਸੀਂ ਥੱਲੋਂ ਚੱਕਿਆ ਇਹਨੂੰ। ਤੇ ਇਹਨੂੰ ਘਰੇ ਲਿਜਾ ਕੇ ਸਾਂਭਿਆ ਜਾਵੇ ਇੱਕ ਦੋ ਦਿਨ, ਤੇ ਫਿਰ ਇਹਨੂੰ ਇੱਥੇ ਛੱਡ ਦਾਂਗੇ। ਤੇ ਇਹਨੂੰ ਘਰੇ ਲੈ ਜਾਈਏ ਵਿਚਾਰੇ ਨੂੰ। ਆ ਬੈਠਾ। ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਅੱਜ ਨਾ ਮੈਂ ਇੱਕ video ਪਾ ਰਿਹਾ ਤੇ ਆਹ ਦੇਖੋ ਕੀ ਪਿਆ, ਆਂਡਾ, ਠੀਕ ਹੈ ਜੀ। ਤੇ ਇਹ ਹੈ kabutari, ਮੈਂ kabutar ਸਮਝਿਆ ਉਹਦੇ। ਤੇ ਜਦੋਂ ਮੈਂ ਆਈ ਜਾਂਦਾ ਸੀ ਨਾ ਉਹ ਤੇ ਐਕਟਿਵਾ ਤੇ, ਸਕੂਟਰੀ ਤੇ, ਤੇ ਇਹਦੇ ਨਾ ਪੈਰ ਤਾਹਾਂ ਸੀਗੇ ਦੋਨੇ, ਇਸ ਤਰ੍ਹਾਂ ਪਈ ਸੀ ਇਹ। ਤੇ ਸਾਹ ਪੂਰਾ ਇਹਦਾ ਚੱਲੀ ਜਾਵੇ, ਐ ਬੁਰਾ ਹਾਲ ਇਹਦਾ ਉੱਥੇ। ਅੱਜ ਤੀਸਰਾ ਕੁ ਦਿਨ ਆਪਣੇ ਘਰੇ ਇਹਨੂੰ। ਆਪਾਂ ਇਹਨੂੰ ਰੱਖ ਰੱਖਿਆ ਕੋਠੀ ਦੇ ਅੰਦਰ, ਠੀਕ ਆ। ਬਾਹਰ ਵੀ ਆਪਾਂ ਰੱਖ ਸਕਦੇ ਸੀ ਕਿਸੇ ਟੋਕਰੇ, ਖੁੱਡਾ ਆਪਣੇ ਹੈ ਨਹੀਂ। ਮੈਂ ਕਿਹਾ ਕੋਈ ਨਹੀਂ ਯਾਰ, ਰੱਬ ਦਾ ਜੀ ਆ, ਠੀਕ ਹੈ। ਜਿੰਨੀਆਂ ਬਿੱਠਾਂ ਕਰਦਾ ਵੀ ਜਿੰਨੀਆਂ ਬਿੱਠਾਂ ਕਰਦੀ ਆ ਕਰ ਲੈਣ ਦੇ। ਦੇਖੋ ਜੀ, ਮੈਂ ਬਿੱਠ ਕਰੀ ਪਈ ਤੇ ਆਹ ਦੇਖੋ ਬਿੱਠ ਹੋਰ ਵੀ ਬਹੁਤ ਕਰੀਆਂ ਹੋਈਆਂ। ਮੈਂ ਬਾਜਰਾ ਬੂਜਰਾ ਕਣਕ ਕੁਣਕ ਸਿੱਟਤੀ, ਬੈੱਡ ਦੇ ਥੱਲੇ ਮੈਂ ਰੱਖਤਾ ਤੇ ਸਾਰੀ ਕੋਠੀ 'ਚ ਹੀ ਫਿਰਦਾ ਰਹਿੰਦਾ ਇਹ। ਤੇ ਫਿਰਦੀ ਰਹਿੰਦੀ ਹੈ ਸੱਚ। ਵਾਰੀ ਵਾਰੀ ਮੈਥੋਂ ਕਬੂਤਰ ਯਾਦ ਆ ਜਾਂਦਾ ਵੀ ਹੈ kabutari ਇਹ, ਕਿਉਂਕਿ ਇਹਨੇ ਆਂਡਾ ਦਿੱਤਾ। ਤੇ ਇਹਦਾ ਨਾ ਇੱਕ, ਇਹ ਜਦੋਂ ਮੈਂ ਲਿਆਂਦੀ, ਇਹਦੇ ਪੈਰ ਨਹੀਂ ਸੀ ਕੰਮ ਕਰਦੇ, ਮੁੜੇ ਹੋਏ ਸੀਗੇ। ਤੇ ਜਦੋਂ ਇਹਦੇ ਪੈਰ ਮੁੜੇ ਹੋਏ ਸੀ ਤੇ ਪੱਲੇ ਵੀ ਇਹ ਦੋਨੇ ਥੱਲੇ ਲਾ ਕੇ ਐਂ ਸਾਹ ਚੜ੍ਹਿਆ ਪਿਆ, ਜਦੋਂ ਪਾਣੀ ਪੂਣੀ ਪਿਆਇਆ ਤੇ ਘੰਟੇ ਕੁ ਬਾਅਦ ਇਹਦੇ ਪੈਰ ਕੰਮ ਕਰਨ ਲੱਗ ਗਏ ਸੀਗੇ। ਤੇ ਮੈਂ ਕਿਹਾ ਚੱਲ ਅੱਜ ਆਪਾਂ ਸ਼ਾਮ ਨੂੰ ਉਡਾ ਦਾਂਗੇ, ਪਰ ਕਿਹੜਾ ਉੱਡਣਾ ਸੀ। ਇਹਦਾ ਇੱਕ ਪੱਲਾ ਉਤਰਿਆ ਹੋਇਆ ਵਿਚਾਰੀ ਦਾ, ਤੇ ਇੱਕ ਪੱਲਾ ਉਤਰਨ ਕਾਰ ਕਰਕੇ ਨਾ ਇਹ ਤੋਂ ਉੱਡਿਆ ਨਹੀਂ ਜਾਂਦਾ। ਫਰਕ ਪੈ ਰਿਹਾ ਵੀ ਪਹਿਲਾਂ ਜਮਾਂ ਹੀ ਨਹੀਂ ਉੱਡਿਆ ਜਾਂਦਾ ਸੀ, ਹੁਣ ਮਤਲਬ ਕਿ ਉੱਡ ਕੇ ਪੌੜੀਆਂ ਪੂੜੀਆਂ ਚੜ੍ਹ ਲੈਣਾ, ਠੀਕ ਹੈ। ਵੀ 3-4 ਦਿਨਾਂ ਨੂੰ ਮੈਂ ਇਹਨੂੰ ਜਦੋਂ ਉੱਡਣ ਲੱਗ ਗਈ ਸਮਾਰ ਕੇ ਮੈਂ ਇਹਨੂੰ ਉੱਥੇ ਹੀ ਛੱਡਿਆ ਹੋਣਾ, ਇੱਥੇ ਨਾਲ ਹੀ ਹੈ। ਵੈਸੇ ਤਾਂ ਆਪਣੇ ਘਰੋਂ ਵੀ ਛੱਡ ਦਈਏ ਉੱਥੇ ਜਾ ਵੜੂ, ਪਰ ਨਾ, ਜਿੱਥੋਂ ਆਪਾਂ ਚੱਕਿਆ ਸੀ ਆਪਾਂ ਉੱਥੇ ਹੀ ਧਰ ਦਾਂਗੇ। ਮੈਂ ਅਮਰੂਦਾਂ ਦੇ ਬੂਟੇ ਕੋਲ ਵੀ ਬਿਠਾਇਆ ਸੀ ਇਹਨੂੰ, ਤਾਹਾਂ ਟਾਹਣੇ ਟੂਹਣੇ ਕੋਲੇ, ਪਰ ਮੈਂ ਕਹਿਣਾ ਉੱਥੇ ਕੁੱਤਾ ਜਾਂ ਬਿੱਲੀ ਨਹੀਂ ਛੱਡਦੇ ਇਹਨੂੰ, ਮੈਨੂੰ ਪਤਾ ਸੀ, ਕਿਉਂਕਿ ਜਦੋਂ ਇਹ ਆਪਦਾ ਬਚਾਅ ਨਹੀਂ ਨਾ ਕਰ ਸਕਦੀ, ਮੈਂ ਕਿਹਾ ਇਹਨੂੰ ਕੁੱਤਾ ਜਾਂ ਬਿੱਲੀ ਤਾਂ 5 ਮਿੰਟ ਦਾ ਕੰਮ ਹੀ ਹੈ, ਇਹਨੂੰ ਚੋਪੜ ਦਿੰਦੇ ਮੈਂ ਕਿਹਾ। ਤੇ ਜਿੰਨਾ ਹੋ ਸਕਦਾ ਮੈਂ ਕਿਹਾ ਓਨਾ ਤਾਂ ਕਰੀਏ ਆਪਾਂ, ਠੀਕ ਹੈ। ਤਾਂ ਇਸ ਕਰਕੇ ਮੈਂ ਤੁਹਾਨੂੰ ਵੀ ਕਹਿੰਦਾ ਵੀ ਜਿੰਨਾ ਚੰਗਾ ਕੰਮ ਹੋ ਸਕੇ ਓਨਾ ਕਰੋ। ਚਲੋ ਘਰੇ ਨਹੀਂ ਰੱਖ ਸਕਦੇ, ਜੇ ਕਿਤੇ ਵੀ ਇਹੋ ਜਿਹਾ ਜਾਨਵਰ ਪਿਆ ਹੁੰਦਾ ਉਹਨੂੰ ਪਾਰਕ ਵਿੱਚ ਛੱਡਿਓ, ਜਿੱਥੇ ਕਬੂਤਰ ਦਾਣਾ ਚੁਗਦੇ ਆ, ਉੱਥੇ ਉਹ ਸਮਝ ਜਾਂਦੇ ਆ। ਤੇ ਇਹ ਹੁਣ ਪੂਰੀ ਵਧੀਆ, ਕਿਉਂਕਿ ਇਹਨੂੰ ਚੋਗਾ ਚਾਗਾ ਪਾਈ ਦੀ ਆਪਾਂ, ਪਾਣੀ ਪੂਣੀ ਵਧੀਆ। ਆਂਡਾ ਇਹ ਹੁਣ ਪਾਪ ਕਰਿਆ ਨਹੀਂ, ਠੀਕ ਹੈ। ਇਹਨੇ ਹੁਣ ਦੇਣਾ, ਇਹਦੀ ਮਜਬੂਰੀ ਸੀ, ਇਹਨੂੰ ਬਚਾਉਣਾ ਵੀ ਮਜਬੂਰੀ ਸੀ, ਠੀਕ ਹੈ। ਇਹ ਦੋਨੇ ਮਿਲ ਕੇ ਬੱਚੇ ਕੱਢਦੇ ਹੁੰਦੇ ਆ, ਇਕੱਲੀ ਤਾਂ ਇਹ ਕੱਢ ਨਹੀਂ ਸਕਦੀ। ਕਿਉਂ 12 ਘੰਟੇ ਕਬੂਤਰ ਬਹਿੰਦਾ ਹੁੰਦਾ, 12 ਘੰਟੇ ਕਬੂਤਰੀ ਬਹਿੰਦੀ ਹੁੰਦੀ ਹੈ, ਕਿਉਂਕਿ ਕਬੂਤਰ ਮੈਂ ਵੀ ਰੱਖੇ ਹੋਏ ਸੀ ਨਾ ਪਹਿਲਾਂ 7-8 ਸਾਲ, ਤੇ ਉਸ ਕਰਕੇ ਇਹਨੂੰ ਬਚਾਉਣਾ ਮੇਨ ਕੰਮ ਸੀ ਆਪਣਾ, ਨਾ ਕਿ ਇਹਦੇ ਆਂਡਿਆਂ ਦੇ ਵਿੱਚੋਂ ਬੱਚੇ। ਬੱਚੇ ਤਾਂ ਤਾਂ ਕੱਢਦੀ ਜੇ ਚੰਗੀ ਹੁੰਦੀ, ਫਿਰ ਮੈਂ ਛੱਡਿਆ ਹੁੰਦਾ ਉੱਥੇ। ਇਹ ਜੰਗਲੀ ਕਬੂਤਰ ਹੈ, ਇਹਨੇ ਖੜਨਾ ਹੀ ਨਹੀਂ ਉਹਦੇ ਜਿੱਦੇ ਚੰਗੀ ਹੋ ਗਈ। ਇਹਨੇ ਉੱਡ ਉੱਡ ਕੇ ਜਦੋਂ ਉੱਡਣ ਲੱਗ ਗਈ ਤੇ ਇਹਨੂੰ ਆਪਾਂ ਉੱਦੇ ਛੱਡ ਦੇਣਾ। ਆਪਣਾ ਕੀ ਵੈਰ ਹੈ ਇਹਦੇ ਨਾਲ ਵਿਚਾਰੀ ਨਾਲ? ਤੇ ਕਿੱਥੇ ਉਹ ਜੰਗਲ ਜਿਹੜਾ ਹੈਦਰਾਬਾਦ ਦੇ, ਬਹੁਤ ਘਟੀਆ ਕੰਮ ਹੈ ਯਾਰ। ਮੈਂ ਕਹਿੰਦਾ ਇੱਥੇ ਹੀ ਨਰਕ ਭੋਗ ਕੇ ਜਾਣਗੇ ਜਿਹਨੇ ਬਿੱਲ ਪਾਸ ਕੀਤਾ ਵੀ ਜੰਗਲ ਉਡਾ ਦਿਓ। ਉਹ ਹਾਥੀ ਦੇਖ ਲਓ ਤੁਸੀਂ ਜਿਹੜਾ ਵਾਇਰਲ ਹੋਇਆ ਯਾਰ, ਕਿੰਨੀ ਬੁਰੀ ਹੋਈ ਉਹ ਹਾਥੀ ਨਾਲ, ਠੀਕ ਹੈ। ਕਿਉਂ ਉਹ ਰਾਜਾ ਸੀਗਾ ਆਪਦੇ ਇੱਜੜ ਦਾ, ਤੇ ਉਹਨੇ ਜਦੋਂ ਲੜਿਆ JCB ਨਾਲ, ਤੇ ਉਹਨੇ ਦੇਖ ਲਓ JCB ਪਲਟਾ ਦੇਣੀ ਸੀ ਸਾਰਾ ਜ਼ੋਰ ਮਾਰ ਕੇ। ਵਿਚਾਰੇ ਨੇ ਜ਼ੋਰ ਤਾਂ ਪੂਰਾ ਲਾਇਆ ਨਾ, ਪਰ ਇਹ ਲੋਕ, ਇਨਸਾਨੀਅਤ ਐਡੀ ਬੇਕਾਰ ਹੋ ਗਈ ਨਾ ਯਾਰ। ਮੈਂ ਕਹਿੰਦਾ ਯਾਰ ਇੰਨਾ ਪਾਪ ਵਧਿਆ ਪੈਣਾ ਦੁਨੀਆ ਤੇ ਯਾਰ। ਕੋਈ ਨਹੀਂ, ਇੱਥੇ ਹੀ ਸਾਰਾ ਕੁਝ ਇੱਥੇ ਹੀ ਹੈ, ਕਿਉਂਕਿ ਰੱਬ ਨੇ ਬਣਾਇਆ ਸੀ ਆਪਾਂ ਨੂੰ ਇੱਕ ਦੂਜੇ ਦੇ ਕੰਮ ਆਉਣ ਲਈ ਤੇ ਰੱਬ ਨੂੰ ਯਾਦ ਕਰਨ ਲਈ। ਆਪਾਂ ਤਾਂ ਰੱਬ ਤੋਂ ਲੁੱਕ ਕੇ ਪੁੱਠੇ ਕੰਮ ਕਰਨ ਲੱਗ ਗਏ ਯਾਰ। ਪ੍ਰਕਿਰਤੀ ਰੱਬ ਹੈ ਆ, ਜਾਨਵਰ, ਹਰ ਇੱਕ ਚੀਜ਼ 'ਚ ਰੱਬ ਵਸਦਾ, ਜਾਨਵਰ, ਪ੍ਰਕਿਰਤੀ, ਦਰਖਤ, ਹਵਾ, ਪਾਣੀ, ਠੀਕ ਹੈ। ਇਹ ਚੀਜ਼ਾਂ ਜਦੋਂ ਆਪਾਂ ਇਹਨਾਂ ਦੇ ਵੈਰੀ ਬਣ ਗਏ ਨਾ, ਫਿਰ ਆਪਣਾ ਬਾਹਲਾ ਟਾਈਮ ਨਹੀਂ, ਫਿਰ ਆਪਣੇ ਵੀ ਟਾਈਮ ਫਿਰ ਨੇੜੇ ਹੀ ਹੈ, ਕਿਉਂਕਿ ਜਿਹੜਾ ਰੱਬ ਆ ਨਾ, ਉਹਨੇ ਜਿਹੜੀ ਸੋਟੀ ਮਾਰਨੀ ਆ ਮੁੜ ਕੇ, ਬਹੁਤ ਖਤਰਨਾਕ ਮਾਰੂ ਫਿਰ। ਜਿਵੇਂ ਕਰੋਨਾ ਵੇਲੇ ਨਹੀਂ ਤੜਫ, ਉਦੋਂ ਫਿਰ ਡਾਕਟਰ ਵੀ ਐਂ ਵੱਢ ਵੱਢ ਸਿੱਟੀ ਜਾਣਗੇ ਵੀ ਮਰ ਗਿਆ ਜੀ, ਮਰ ਗਿਆ, ਮਰ ਗਿਆ ਜੀ, ਮਰ ਗਿਆ। ਆਹ ਕੰਮ ਹੋਊਗਾ ਉਦੋਂ, ਜਿਵੇਂ ਉਹਨਾਂ ਨਾਲ ਹੋਈ ਜਾਂਦਾ, ਰੋਈ ਜਾਂਦੇ ਆ ਜਾਨਵਰ ਉਹ। ਤੇ ਇੱਕ ਪਾਸੇ ਆਪਾਂ ਦੇਖ ਲਓ ਵੀ ਕਬੂਤਰ। ਇਹ ਮੇਰਾ video ਪਾਉਣ ਦਾ ਐ ਨਹੀਂ ਵੀ ਮੈਂ ਇੱਕ ਪਾਡਾ ਐ ਵੀ ਜਾਣ ਕੇ ਵੀ, ਨਹੀਂ ਨਹੀਂ ਨਹੀਂ, ਮੈਂ ਇਹ ਕਹਿਣਾ ਵੀ ਬਈ ਜਿੱਥੇ ਤੱਕ ਹੋ ਸਕਦਾ ਉਨਾ ਕਰੋ, ਠੀਕ ਹੈ। ਓਕੇ, ਧੰਨਵਾਦ। ਆਹ ਦੇਖੋ, ਤੁਹਾਨੂੰ ਮੈਂ ਛੱਡ ਕੇ ਦਿਖਾਉਣਾ, ਇੱਥੋਂ ਉੱਚੀ ਥਾਂ ਤੋਂ ਛੱਡ ਦਿੰਦਾ। ਦੇਖੋ, ਆਹ ਦੇਖੋ, ਐਂ ਡਿੱਗ ਪੈਂਦੀ ਹੈ, ਠੀਕ ਹੈ, ਪਰ ਇਹ ਉੱਡਿਆ ਨਹੀਂ ਜਾਂਦਾ, ਕਿਉਂਕਿ ਜੰਗਲੀ ਕਬੂਤਰ ਹੋਵੇ ਹੱਥ 'ਚ ਆ ਜੇ, ਹੋ ਹੀ ਨਹੀਂ ਸਕਦਾ। ਦੇਖੋ, ਉਹ ਉੱਡਿਆ ਨਹੀਂ ਜਾਂਦਾ ਇਹ ਤੋਂ। ਜੰਗਲੀ ਕਬੂਤਰ ਤਾਂ ਉੱਡ ਕੇ ਉੱਥੇ ਬਹਿ ਜਾਂਦਾ ਹੁਣ ਨੂੰ ਤਾਂ ਨੂੰ। ਚਲੋ ਜੀ, video ਭਰਾਵੋ ਸ਼ੇਅਰ ਬਣਦਾ ਇਹ video ਦਾ, ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਤੇ ਕਮੈਂਟ ਕਰਿਓ, ਕਿਉਂਕਿ ਇਹ video ਪਾਈ ਆ ਤੇ ਤਾਂ ਕਿ ਸ਼ੇਅਰ ਕਰੋ ਤੁਸੀਂ ਤਾਂ ਲੋਕਾਂ ਤੱਕ ਜਾਵੇ। ਤੇ ਮੈਂ ਡੱਕੇ ਵੀ ਧਰਤੇ ਸੀਗੇ, ਮੈਂ ਕਿਹਾ ਉੱਤੇ ਵਿਚਾਰੀ ਬੈਠਦੀ ਆ ਜਾਂ ਆਂਡਾ ਉੱਥੇ ਰੱਖਿਆ ਉਹਨੇ ਜਿੱਥੇ ਕਬੂਤਰ ਦੋ ਰੱਖੀ ਬੈਠੇ ਆ, ਮੈਂ ਕਿਹਾ ਤੀਜਾ ਰੱਖ ਦਿੰਦੇ ਆ, ਵਿਚਾਰੀ ਦਾ ਬੱਚਾ ਬਚ ਜੂ। ਇਹ ਕੰਮ ਤਾਂ ਆਪਾਂ ਮੈਂ ਕਿਹਾ ਕਰ ਲਾਂਗੇ। ਪਰ ਇੱਕ ਫਿਰ ਦੋਸਤ ਨੇ ਆਖਿਆ, ਕਹਿੰਦਾ ਯਾਰ ਕੀ ਲੈਣਾ ਯਾਰ ਤੂੰ, ਕੱਲ੍ਹ ਨੂੰ ਜਦੋਂ ਬੱਚਾ ਨਿਕਲ ਆਇਆ ਮਾਰਨਗੇ ਜਾਂ ਕੋਈ ਹੋਰ ਲੱਲਾ ਭੱਬਾ। ਮੈਂ ਕਿਹਾ ਮਾਰਦੇ ਤਾਂ ਨਹੀਂ ਜਦੋਂ ਬੱਚਾ ਹੀ ਨਿਕਲ ਆਇਆ। ਤੇ ਕਹਿੰਦਾ ਆਂਡੇ ਯਾਰ ਛੱਡ ਪਰਾਂ, ਕਹਿੰਦਾ ਤੂੰ ਇਹਦੀ ਜਾਨ ਬਚਾ kabutari ਦੀ। ਓਕੇ ਜੀ, ਧੰਨਵਾਦ ਤੇ ਸਪੋਰਟ ਕਰੋ ਜੀ, ਚੈਨਲ ਨੂੰ Subscribe ਕਰੋ ਤੇ ਓਕੇ ਜੀ।